ਮਸਾਂ ਮਸਾਂ ਕੰਮ ਆਇਆ ਕੱਲ੍ਹ ਨੀ, ਮਸਾਂ ਮਿਲਦੀ ਆ ਰੋਟੀ, ਕਰਨਾ ਪੈਂਦਾ ਹੱਲ ਨੀ। ਬੇਬੇ ਦੀ ਨਿਗਾਹ ਵੀ ਕਮਜ਼ੋਰ ਹੋ ਗਈ, ਫਿਰਦਾ ਏ ਮੈਂ ਤਾਂ ਹੁਣ ਤੰਗੀਆਂ ਕੱਟਦਾ। ਤੇਰੀ ਸਹੇਲੀ ਦੇ ਵਿਆਹ ਦੇ ਵਿੱਚ ਲਾਇਆ ਟੈਂਟ ਨੀ, ਫਿਰਦਾ ਸੀ ਉੱਥੇ ਮੈਂ ਪਲੇਟਾਂ ਚੱਕਦਾ। ਤੇਰੀ ਸਹੇਲੀ ਦੇ ਵਿਆਹ ਦੇ ਵਿੱਚ ਲਾਇਆ ਟੈਂਟ ਨੀ, ਫਿਰਦਾ ਸੀ ਉੱਥੇ ਮੈਂ ਪਲੇਟਾਂ ਚੱਕਦਾ। ਫਿਰਦਾ ਸੀ ਉੱਥੇ ਮੈਂ ਪਲੇਟਾਂ ਚੱਕਦਾ। ਮਾਰ ਕੇ ਮੈਂ ਜਾਵਾਂ ਘਰੇ ਝੂਠ ਸੋਹਣੀਏ, ਲੋਕਾਂ ਦੀ ਮੈਂ ਮਾਂਜਦਾ ਸੀ ਜੂਠ ਸੋਹਣੀਏ। ਮਾਰ ਕੇ ਮੈਂ ਜਾਵਾਂ ਘਰੇ ਝੂਠ ਸੋਹਣੀਏ, ਲੋਕਾਂ ਦੀ ਮੈਂ ਮਾਂਜਦਾ ਸੀ ਜੂਠ ਸੋਹਣੀਏ। ਕਿੰਨੇ ਮਿਲਦੇ ਆ ਪੈਸੇ ਤਾਂ ਤੂੰ ਵੀ ਜਾਣਦੀ, ਇਸ ਕੰਮ ਉੱਤੇ ਮੇਰਾ ਹੁਣ ਦਿਲ ਅੱਕਦਾ। ਤੇਰੀ ਸਹੇਲੀ ਦੇ ਵਿਆਹ ਦੇ ਵਿੱਚ ਲਾਇਆ ਟੈਂਟ ਨੀ, ਫਿਰਦਾ ਸੀ ਉੱਥੇ ਮੈਂ ਪਲੇਟਾਂ ਚੱਕਦਾ। ਤੇਰੀ ਸਹੇਲੀ ਦੇ ਵਿਆਹ ਦੇ ਵਿੱਚ ਲਾਇਆ ਟੈਂਟ ਨੀ, ਫਿਰਦਾ ਸੀ ਉੱਥੇ ਮੈਂ ਪਲੇਟਾਂ ਚੱਕਦਾ। ਕੰਮ ਤੂੰ ਕਰੀ ਜਾ ਮੁੰਡਿਆ ਵੇ, ਪਲੇਟਾਂ ਨਾ ਤੋੜ। ਕੰਮ ਤੂੰ ਕਰੀ ਜਾ ਮੁੰਡਿਆ ਵੇ, ਪਲੇਟਾਂ ਨਾ ਤੋੜ। ਜੱਗੀ ਮਾਨ ਦੀ ਦਿਹਾੜੀ 300 ਪੱਕੀ ਹੁੰਦੀ ਆ, ਸਾਡੇ ਲਈ ਤਾਂ ਟਿੱਪ ਕੱਲੀ ਲੱਕੀ ਹੁੰਦੀ ਆ। ਜੱਗੀ ਮਾਨ ਦੀ ਦਿਹਾੜੀ 300 ਪੱਕੀ ਹੁੰਦੀ ਆ, ਸਾਡੇ ਲਈ ਤਾਂ ਟਿੱਪ ਕੱਲੀ ਲੱਕੀ ਹੁੰਦੀ ਆ। ਟਾਰੀ ਵਾਲੇ ਨੂੰ ਕਹਿੰਦੀ ਹੁਣ ਬੱਸ ਕਰ ਜਾ, ਕਹਿੰਦੀ ਫਿਰਦਾ ਏ ਐਵੇਂ ਬਦਨਾਮੀ ਖੱਟਦਾ। ਤੇਰੀ ਸਹੇਲੀ ਦੇ ਵਿਆਹ ਦੇ ਵਿੱਚ ਲਾਇਆ ਟੈਂਟ ਨੀ, ਫਿਰਦਾ ਸੀ ਉੱਥੇ ਮੈਂ ਪਲੇਟਾਂ ਚੱਕਦਾ। ਤੇਰੀ ਸਹੇਲੀ ਦੇ ਵਿਆਹ ਦੇ ਵਿੱਚ ਲਾਇਆ ਟੈਂਟ ਨੀ, ਫਿਰਦਾ ਸੀ ਉੱਥੇ ਮੈਂ ਪਲੇਟਾਂ ਚੱਕਦਾ।